ਇੱਕ ਗੱਲ ਸੁਣਾਵਾਂ ਇਸ਼ਕ ਦੀ ਮੈਂ, ਉਹਦੇ ਰਹਿਮਤ ਤੇ ਇੱਕ ਸਿਦਕ ਦੀ ਮੈਂ। ਇੱਕ ਗੱਲ ਸੁਣਾਵਾਂ ਇਸ਼ਕ ਦੀ ਮੈਂ, ਉਹਦੀ ਰਹਿਮਤ ਤੇ ਇੱਕ ਸਿਦਕ ਦੀ ਮੈਂ। ਇੱਥੇ ਪਤਣੋਂ ਪਾਣੀ ਨਹੀਂ ਮੁੜਦੇ, ਇੱਥੇ ਪਤਣੋਂ ਪਾਣੀ ਨਹੀਂ ਮੁੜਦੇ, ਕਈ ਕੱਚੇ ਘੜੇ ਵੀ ਖੁਰ ਗਏ ਨੇ। ਜੋ ਤੈਨੂੰ ਸਮਝਣਾ ਚਾਹੁੰਦੇ ਸੀ, ਉਹ ਖੁਦ ਅਣਜਾਣੇ ਤੁਰ ਗਏ ਨੇ। ਜੋ ਤੈਨੂੰ ਸਮਝਣਾ ਚਾਹੁੰਦੇ ਸੀ, ਉਹ ਖੁਦ ਅਣਜਾਣੇ ਤੁਰ ਗਏ ਨੇ। ਇੱਕ ਨਬਜ਼ ਛਿੜਿਆ ਇਸ਼ਕੇ ਦਾ, ਕੀ ਗੱਲ ਸੁਣਾਵਾਂ ਇਸ਼ਕੇ ਦੀ। ਚੱਲ ਉੱਠ ਸਰੰਡਰ ਹੋ ਜਾ ਤੂੰ, ਮੱਖਣੀ ਆਉਂਦੀ ਦੁੱਧ ਰਿੜਕੇ ਦੀ। ਚੱਲ ਉੱਠ ਸਰੰਡਰ ਹੋ ਜਾ ਤੂੰ, ਮੱਖਣੀ ਆਉਂਦੀ ਦੁੱਧ ਰਿੜਕੇ ਦੀ। ਇਸ ਪਾਕ ਮੁਹੱਬਤ ਦੇ ਸੱਜਣਾ, ਫੁੱਲ ਰਹਿਮਤ ਦੇ ਨਾਲ ਖਿਲਦੇ ਨੇ। ਜੋ ਤੈਨੂੰ ਸਮਝਣਾ ਚਾਹੁੰਦੇ ਸੀ, ਉਹ ਖੁਦ ਅਣਜਾਣੇ ਤੁਰ ਗਏ ਨੇ। ਜੋ ਤੈਨੂੰ ਸਮਝਣਾ ਚਾਹੁੰਦੇ ਸੀ, ਉਹ ਖੁਦ ਅਣਜਾਣੇ ਫਿਰਦੇ ਨੇ। ਨਾ ਮਸਜਿਦ ਦੀ ਨਾ ਮੰਦਰ ਦੀ, ਕੋਈ ਗੱਲ ਸੁਣਾਓ ਅੰਦਰ ਦੀ। ਨਾ ਮਸਜਿਦ ਦੀ ਨਾ ਮੰਦਰ ਦੀ, ਕੋਈ ਗੱਲ ਸੁਣਾਓ ਅੰਦਰ ਦੀ। ਕਿਸੇ ਜੇਬ ਫਰੋਲ ਕੇ ਵੇਖੀ ਨਾ, ਨਹੀਂ ਵੇਖੀ ਘਟ ਅੰਦਰ ਦੀ। ਕਿਸੇ ਜੇਬ ਫਰੋਲ ਕੇ ਵੇਖੀ ਨਾ, ਨਹੀਂ ਵੇਖੀ ਘਟ ਅੰਦਰ ਦੀ। ਫੜ ਪੱਲੇ ਦਰਾਜ ਕੇ ਮੁਰਸ਼ਿਦ ਦਾ, ਫੜ ਪੱਲੇ ਦਰਾਜ ਕੇ ਮੁਰਸ਼ਿਦ ਦਾ, ਫੁੱਲ ਰਹਿਮਤ ਦੇ ਨਾਲ ਗਿਰਦੇ ਨੇ।
ਜੋ ਤੈਨੂੰ ਸਮਝਣਾ ਚਾਹੁੰਦੇ ਸੀ, ਉਹ ਖੁਦ ਅਣਜਾਣੇ ਤੁਰ ਗਏ ਨੇ। ਜੋ ਤੈਨੂੰ ਸਮਝਣਾ ਚਾਹੁੰਦੇ ਸੀ, ਉਹ ਖੁਦ ਅਣਜਾਣੇ ਤੁਰ ਗਏ ਨੇ। ਉਹਨੇ ਮੁੜ ਇਸ ਦਰ ਤੇ ਨਹੀਂ ਆਉਣਾ, ਜਿਹੜਾ ਵਿੱਚ ਹੰਕਾਰ ਦੇ ਝੁਰ ਚੱਲਿਆ। ਇਹ ਵਕਤ ਸਾਂਭਿਆ ਨਹੀਂ ਜਾਣਾ, ਹੈ ਹੱਥੋਂ ਹੱਥੀਂ ਤੁਰ ਚੱਲਿਆ। ਇਹ ਵਕਤ ਸਾਂਭਿਆ ਨਹੀਂ ਜਾਣਾ, ਹੈ ਹੱਥੋਂ ਹੱਥੀਂ ਤੁਰ ਚੱਲਿਆ। ਰਹਿਮਤ ਨਾਲ ਚੱਲ ਸੁਰਜੀਤ ਸਿਆਂ, ਰਹਿਮਤ ਨਾਲ ਚੱਲ ਸੁਰਜੀਤ ਸਿਆਂ, ਕਈ ਲੱਖਾਂ ਗਾਉਂਦੇ ਫਿਰਦੇ ਨੇ। ਜੋ ਤੈਨੂੰ ਸਮਝਣਾ ਚਾਹੁੰਦੇ ਸੀ, ਉਹ ਖੁਦ ਅਣਜਾਣੇ ਫਿਰਦੇ ਨੇ। ਜੋ ਤੈਨੂੰ ਸਮਝਣਾ ਚਾਹੁੰਦੇ ਸੀ, ਉਹ ਖੁਦ ਅਣਜਾਣੇ ਫਿਰਦੇ ਨੇ। ਇੱਕ ਨਬਜ਼ ਛਿੜਿਆ ਇਸ਼ਕੇ ਦਾ, ਕੀ ਗੱਲ ਸੁਣਾਵਾਂ ਇਸ਼ਕੇ ਦੀ। ਇੱਕ ਨਬਜ਼ ਛਿੜਿਆ ਇਸ਼ਕੇ ਦਾ, ਕੀ ਗੱਲ ਸੁਣਾਵਾਂ ਇਸ਼ਕੇ ਦੀ। ਚੱਲ ਉੱਠ ਸਰੰਡਰ ਹੋ ਜਾ ਤੂੰ, ਮੱਖਣੀ ਆਉਂਦੀ ਦੁੱਧ ਰਿੜਕੇ ਦੀ। ਚੱਲ ਉੱਠ ਸਰੰਡਰ ਹੋ ਜਾ ਤੂੰ, ਮੱਖਣੀ ਆਉਂਦੀ ਦੁੱਧ ਰਿੜਕੇ ਦੀ। ਇਸ ਪਾਕ ਮੁਹੱਬਤ ਦੇ ਸੱਜਣਾ, ਇਸ ਪਾਕ ਮੁਹੱਬਤ ਦੇ ਸੱਜਣਾ, ਫੁੱਲ ਰਹਿਮਤ ਦੇ ਨਾਲ ਖਿੜਦੇ ਨੇ। ਜੋ ਤੈਨੂੰ ਸਮਝਣਾ ਚਾਹੁੰਦੇ ਸੀ, ਉਹ ਖੁਦ ਅਣਜਾਣੇ ਤੁਰ ਗਏ ਨੇ। ਜੋ ਤੈਨੂੰ ਸਮਝਣਾ ਚਾਹੁੰਦੇ ਸੀ, ਉਹ ਖੁਦ ਅਣਜਾਣੇ ਤੁਰ ਗਏ ਨੇ। ਉਹ ਖੁਦ ਅਣਜਾਣੇ ਤੁਰ ਗਏ ਨੇ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।